ਦੀ ਖੁੰਦਕ ਮਾੜੀ ਨਹੀਂ। ਕਹਿੰਦੇ ਜੱਟ ਦੀ ਤੇ ਝੋਟੇ ਦੀ ਖੁੰਦਕ ਬੜੀ ਮਾੜੀ ਹੁੰਦੀ ਹੈ। ਜਦੋਂ ਇਹ ਗੀਤ ਆਇਆ, ਮਾਲਵੇ ਵੱਲੋਂ ਫੋਨ ਆਇਆ, ਮਾਲਵੇ 'ਚ ਊਠ ਬੜੇ ਨੇ ਬੋਤੇ। ਕਹਿੰਦੇ ਬਾਈ ਜੀ ਊਠ ਦਾ ਖੋਰ ਸਾਰਿਆਂ ਤੋਂ ਮਾੜਾ ਹੁੰਦਾ। ਮੈਂ ਕਿਹਾ ਚਿੰਤਾ ਨਾ ਕਰੋ, ਅਗਲੀ ਵਾਰੀ ਇਹ ਵੀ ਕਿਤੇ ਨਾ ਕਿਤੇ ਐਡ ਕਰ ਦਿਆਂਗੇ। ਸੋ ਜੱਟ ਅਤੇ ਝੋਟੇ ਦੀ ਹੁੰਦੀ ਖੁੰਦਕ ਮਾੜੀ ਨਹੀਂ, ਤੁਹਾਡੀ ਨਜ਼ਰ ਖਿਦਮਤ ਪੇਸ਼ ਕਰਨ ਲੱਗਿਆ ਬੜਾ ਪਿਆਰਾ ਗੀਤ। ਮੈਨੂੰ ਐ ਆ ਤੁਸੀਂ ਸਵੇਰ ਦੇ ਥੋੜੇ ਜੇ ਲੰਬਾ ਸਮਾਂ ਹੋ ਗਿਆ ਬੈਠਿਆਂ ਨੂੰ, ਗਾਣੇ ਸੁਣਦਿਆਂ ਨੂੰ, ਗੱਲਾਂ ਘੱਟ ਕਰ ਲਈਏ, ਨਹੀਂ ਤਾਂ ਮੈਂ ਤੁਹਾਨੂੰ ਪਤਾ ਹੀ ਹੈ ਮੈਂ ਉਸ ਚੱਕਰ 'ਚ ਨਹੀਂ ਪੈਣਾ ਚਾਹੁੰਦਾ। ਮੇਰੇ ਬਾਈ ਗਿੱਲ ਬਲਕਾਰ, ਬੀਬਾ ਸਤਿੰਦਰ ਗਿੱਲ ਜੀ, ਉਹ ਸਾਡੇ ਕਰਕੇ ਬੈਠੇ ਆ। ਮੇਰਾ ਦਿਲੋਂ ਮੈਂ ਰਿਣੀ ਆ, ਬੜਾ ਧੰਨਵਾਦੀ ਆ, ਮਨ ਗਦਗਦ ਹੋ ਰਿਹਾ, ਕਿਆ ਬਾਤ ਹੈ, ਸ਼ੁਕਰੀਆ, ਮਿਹਰਬਾਨੀ। ਸਾਡੇ ਕਲਾਕਾਰ ਲੋਕ ਨਹੀਂ ਤਾਂ ਇੱਕੋ ਹੀ ਕੰਮ ਕਰ ਸਕਦੇ ਆ ਇੱਕ ਦੂਜੇ ਤੋਂ, ਉਹ ਤੁਹਾਨੂੰ ਵੀ ਪਤਾ ਹੀ ਆ ਕਿਹੜਾ ਕਰ ਸਕਦੇ ਆ। ਜਿਵੇਂ ਆਪਾਂ ਕਹਿੰਦੇ ਹੋਰ ਤਾਂ ਕੁਝ ਹੋਵੇ ਨਾ, ਸਾਨੂੰ ਵੇਖ ਕੇ ਸੜਦੇ ਨੇ, ਪਰ ਇੱਕੋ ਹੀ ਬੰਦੇ ਨੇ ਜਿਹੜੇ ਐ ਨਹੀਂ ਕਰਦੇ। ਧੰਨਵਾਦ ਹੈ, ਸ਼ੁਕਰੀਆ, ਮਿਹਰਬਾਨੀ। ਪੇਸ਼ ਕਰਨ ਲੱਗਿਆ ਬੜਾ ਪਿਆਰਾ ਗੀਤ ਜੱਟ ਅਤੇ ਝੋਟੇ ਦੀ ਹੁੰਦੀ ਖੁੰਦਕ ਮਾੜੀ ਨਹੀਂ, ਕਿਉਂਕਿ ਜੱਟ ਤਾਂ ਇੰਚ ਜਗ੍ਹਾ ਨਹੀਂ ਛੱਡਦਾ। ਪਾਣੀ ਦੀ ਵਾਰੀ ਪਿੱਛੇ ਗੰਡਾਸਾ ਤਿੱਖਾ ਕਰਨ ਲੱਗ ਜਾਂਦਾ ਕਈ ਵਾਰੀ। ਤੇ ਇਹ ਤਾਂ ਗੱਲ ਹੀ ਉਹਦੀ ਮੰਗ ਮੰਗੇਤਰ ਦੀ ਆ, ਕਿਵੇਂ ਛੱਡ ਦੂ ਉਧਰ ਨੂੰ, ਕੋਈ ਝਾਕ ਵੀ ਕਿਵੇਂ ਜਾਵੇ। ਬੜਾ ਪਿਆਰਾ ਗੀਤ ਤੁਹਾਡੀ ਨਜ਼ਰ ਆਉਣ ਦਿਓ।
ਪਰ ਤੈਨੂੰ ਇਹ ਨਹੀਂ ਪਤਾ ਤੂੰ ਕੱਲਾ ਹੀ ਜੱਟ ਆ ਇੱਥੇ।
ਅੱਛਾ ਇਹ ਸੱਚੀ ਹੈ ਗੱਲ ਭਾਈ, ਕਹਿੰਦੀ ਸਟੇਜ ਤੇ ਇਕੱਲਾ ਹੀ ਜੱਟ ਹੈ। ਕਮਲੀਏ,
ਪਰ ਤੂੰ ਜੱਟ ਕਹੇਂਗਾ ਕਿਵੇਂ?
ਨਹੀਂ ਮੈਂ ਤੇ ਅੰਮ੍ਰਿਤ ਛਕਿਆ, ਇੱਕ ਐਵੇਂ ਦਾ ਅੰਮ੍ਰਿਤ ਬਣਿਆ ਜਿਹੜਾ ਸਾਰਿਆਂ ਦਾ ਸਾਂਝਾ ਹੀ ਹੁੰਦਾ। ਮੈਂ ਤੇ ਮੇਰੀ ਤਾਂ ਜਾਤ ਪਾਤ ਹੀ ਕੋਈ ਨਹੀਂ, ਜੇ ਸੱਚ ਪੁੱਛਦੇ ਗੀਤਾਂ 'ਚ ਨਹੀਂ ਪੈਣਾ ਚੱਕਰ। ਆਉਣ ਦਿਓ ਵੀ।
ਦਿਨ ਚੜ੍ਹਦੇ ਹੀ ਲੈਨੇ ਪੰਗਾ ਪੰਗਾ ਵੇ ਹਾਏ, ਤੂੰ ਦਿਨ ਚੜ੍ਹਦੇ ਹੀ ਲੈਨੇ ਪੰਗਾ ਵੇ, ਦੱਸ ਦੇ ਇਹ ਕਿਧਰੋਂ ਦਾ ਚੰਗਾ। ਤੂੰ ਦਿਨ ਚੜ੍ਹਦੇ ਹੀ ਲੈਨੇ ਪੰਗਾ, ਦੱਸ ਦੇ ਇਹ ਕਿਧਰੋਂ ਦਾ ਚੰਗਾ। ਕੰਗ ਖੜੀ ਨਿਤ ਰੱਖਦੇ ਵੇ, ਪੰਗਾ ਪਾਈ ਰੱਖਦੇ, ਲੈ ਕੇ ਮੇਰਾ ਬਹਾਨਾ ਵੇ, ਲੈ ਕੇ ਮੇਰਾ ਬਹਾਨਾ ਵੇ। ਤੇਰੀ ਵੈਲੀ ਦੇ ਨਾਲ ਯਾਰੀ ਕੁੜੀਆਂ ਮਾਰਨ ਤਾਨਾ ਵੇ, ਵੈਲੀ ਦੇ ਨਾਲ ਯਾਰੀ ਕੁੜੀਆਂ ਮਾਰਨ ਤਾਨਾ ਵੇ, ਵੈਲੀ ਦੇ ਨਾਲ ਯਾਰੀ ਕੁੜੀਆਂ ਮਾਰਨ ਤਾਨਾ ਵੇ।
ਜੱਟ ਜਾਣਦੇ ਸਭ ਤੂੰ ਮੇਰੀ, ਫੇਰ ਪੈੜ ਕਿਉਂ ਨੱਪਦੇ ਤੇਰੀ, ਜਦੋਂ ਜਾਣਦੇ ਸਭ ਤੂੰ ਮੇਰੀ, ਫੇਰ ਪੈੜ ਕਿਉਂ ਨੱਪਦੇ ਤੇਰੀ। ਅੱਖ ਮਾੜੀ ਨਾਲ ਵੇਖੇ ਕੋਈ, ਅੱਖ ਮਾੜੀ ਨਾਲ ਵੇਖੇ, ਕਰਕੇ ਰੱਖ ਦੂੰ ਫਾੜੀ ਨੀ, ਕਰ ਦੂੰ ਫਾੜੀ ਫਾੜੀ ਨੀ। ਕਿਉਂਕਿ ਜੱਟ ਅਤੇ ਝੋਟੇ ਦੀ ਹੁੰਦੀ ਖੁੰਦਕ ਮਾੜੀ ਨੀ, ਜੱਟ ਅਤੇ ਝੋਟੇ ਦੀ ਹੁੰਦੀ ਖੁੰਦਕ ਮਾੜੀ ਨੀ, ਜੱਟ ਅਤੇ ਝੋਟੇ ਦੀ ਹੁੰਦੀ ਖੁੰਦਕ ਮਾੜੀ ਨੀ।
ਤੁਰ ਕੇ ਮੇਰੇ ਨਾਲ ਕੋਈ ਮੇਰਾ ਦੱਸ ਕੀ ਲਾ ਲੂਗਾ ਵੇ, ਮੈਂ ਕਿਹੜਾ ਹਾਂ ਗੋਲ ਗੱਪਾ ਜੋ ਮੂੰਹ ਵਿੱਚ ਪਾ ਲੂਗਾ। ਤੁਰ ਕੇ ਮੇਰੇ ਨਾਲ ਕੋਈ ਮੇਰਾ ਦੱਸ ਕੀ ਲਾ ਲੂਗਾ ਵੇ, ਮੈਂ ਕਿਹੜਾ ਹਾਂ ਗੋਲ ਗੱਪਾ ਜੋ ਮੂੰਹ ਵਿੱਚ ਪਾ ਲੂਗਾ। ਇੱਕ ਦੀਆਂ ਦੋ ਦੋ ਲਾ ਕੇ ਵੇ, ਇੱਕ ਦੀਆਂ ਦੋ ਦੋ ਲਾ ਕੇ ਗੱਲਾਂ ਕਰੇ ਜ਼ਮਾਨਾ ਵੇ, ਆ ਗੱਲਾਂ ਕਰੇ ਜ਼ਮਾਨਾ ਵੇ। ਤੇਰੀ ਵੈਲੀ ਦੇ ਨਾਲ ਯਾਰੀ ਕੁੜੀਆਂ ਮਾਰਨ ਤਾਨਾ, ਵੈਲੀ ਦੇ ਨਾਲ ਯਾਰੀ ਕੁੜੀਆਂ ਮਾਰਨ ਤਾਨਾ ਵੇ, ਵੈਲੀ ਦੇ ਨਾਲ ਯਾਰੀ ਕੁੜੀਆਂ ਮਾਰਨ ਤਾਨਾ ਵੇ।
ਹੋ ਸਾਲੇ ਲੰਡੂ ਜਾਏ ਉਸੇ ਬੱਸ ਵਿੱਚ ਹਾਏ ਜਾਣ ਕੇ ਚੜਦੇ ਨੇ, ਨੀ ਕੀ ਦੱਸਾਂ ਜਦ ਹੋ ਕੇ ਤੇਰੇ ਕੋਲ ਨੂੰ ਖੜਦੇ ਨੇ। ਸਾਲੇ ਲੰਡੂ ਜਾਏ ਉਸੇ ਬੱਸ ਵਿੱਚ ਜਾਣ ਕੇ ਚੜਦੇ ਨੇ, ਕੀ ਦੱਸਾਂ ਜਦ ਹੋ ਕੇ ਤੇਰੇ ਕੋਲ ਨੂੰ ਖੜਦੇ ਨੇ, ਨੀ ਕੀ ਦੱਸਾਂ ਜਦ ਹੋ ਕੇ ਤੇਰੇ ਕੋਲ ਨੂੰ ਖੜਦੇ ਨੇ। ਤੂੰ ਕਹਿ ਦਿੰਨੀ ਆ, ਕਹਿ ਦਿੰਨੀ ਆ, ਕਹਿ ਦਿੰਨੀ ਆ, ਵੱਜਦੀ ਐ ਦੋ ਹੱਥੀਂ ਤਾੜੀ ਨੀ, ਹਾਏ ਦੋ ਹੱਥੀਂ ਤਾੜੀ ਨੀ। ਜੱਟ ਅਤੇ ਝੋਟੇ ਦੀ ਹੁੰਦੀ, ਜੱਟ ਅਤੇ ਝੋਟੇ ਦੀ ਹੁੰਦੀ, ਜੱਟ ਅਤੇ ਝੋਟੇ ਦੀ ਹੁੰਦੀ ਖੁੰਦਕ ਮਾੜੀ ਨੀ।
ਮੈਂ ਹਾਂ ਅੱਗ ਦੀ ਨਾਲ ਕੋਈ ਮੈਨੂੰ ਹੱਥ ਤਲਾਏ ਵੇ, ਹਾਂ ਭੱਜਿਆ ਰਾਹ ਨੀ ਲੱਭਣਾ ਸੈਂਡਲ ਜਦੋਂ ਵਿਖਾਏ ਵੇ। ਮੈਂ ਹਾਂ ਅੱਗ ਦੀ ਨਾਲ ਕੋਈ ਮੈਨੂੰ ਹੱਥ ਤਲਾਏ ਵੇ, ਹਾਂ ਭੱਜਿਆ ਰਾਹ ਨੀ ਲੱਭਣਾ ਸੈਂਡਲ ਜਦੋਂ ਵਿਖਾਏ ਵੇ। ਮੇਰੇ ਤੇ ਵਿਸ਼ਵਾਸ ਕਿਉਂ ਨਾ, ਮੇਰੇ ਤੇ ਵਿਸ਼ਵਾਸ ਕਿਉਂ ਨਾ ਕਰੇ ਨਾਦਾਨਾ ਵੇ, ਕਿਉਂ ਨਾ ਕਰੇ ਨਾਦਾਨਾ ਵੇ।
ਤੇਰੀ ਵੈਲੀ ਦੇ ਨਾਲ ਯਾਰੀ ਕੁੜੀਆਂ ਮਾਰਨ ਤਾਨਾ ਵੇ, ਵੈਲੀ ਦੇ ਨਾਲ ਯਾਰੀ ਕੁੜੀਆਂ ਮਾਰਨ ਤਾਨਾ ਵੇ, ਵੈਲੀ ਦੇ ਨਾਲ ਯਾਰੀ ਕੁੜੀਆਂ ਮਾਰਨ ਤਾਨਾ ਵੇ।
ਹੋ ਕਈ ਕਰਦੇ ਨੇ ਮਾਣ, ਕਈ ਕਰਦੇ ਨੇ ਮਾਣ, ਕਈ ਵੇਖ ਕੇ ਖਾਂਦੇ ਸਾੜਾ ਨੀ, ਪਰ ਤੇਰੇ ਬਿਨਾ ਹੁਣ ਜੀ ਨਹੀਂ ਸਕਦਾ ਖੰਨੇ ਵਾਲਾ ਨੀ। ਕਈ ਕਰਦੇ ਨੇ ਮਾਣ ਕੇ ਵੇਖ ਕੇ ਖਾਂਦੇ ਸਾੜਾ ਨੀ, ਤੇਰੇ ਬਿਨਾ ਹੁਣ ਜੀ ਨਹੀਂ ਸਕਦਾ ਖੰਨੇ ਵਾਲਾ ਨੀ, ਤੇਰੇ ਬਿਨਾ ਹੁਣ ਜੀ ਨਹੀਂ ਸਕਦਾ ਜਿੰਦ ਸਵਾੜਾ ਨੀ। ਕਦੇ ਡੋਲੀ ਚੜ ਕੇ ਆਉਣਾ, ਕਦੇ ਡੋਲੀ ਚੜ ਕੇ ਆਉਣਾ, ਦਸਤੇ ਬਣ ਕੇ ਲਾੜੀ ਨੀ, ਬਿੱਟੂ ਦੀ ਬਣ ਕੇ ਲਾੜੀ ਨੀ। ਜੱਟ ਅਤੇ ਝੋਟੇ ਦੀ ਹੁੰਦੀ ਖੁੰਦਕ ਮਾੜੀ ਨੀ, ਜੱਟ ਅਤੇ ਝੋਟੇ ਦੀ ਹੁੰਦੀ ਖੁੰਦਕ ਮਾੜੀ ਨੀ।
ਤੇਰੀ ਵੈਲੀ ਦੇ ਨਾਲ ਯਾਰੀ ਕੁੜੀਆਂ ਮਾਰਨ ਤਾਨਾ ਵੇ,
ਜੱਟ ਅਤੇ ਝੋਟੇ ਦੀ ਹੁੰਦੀ ਖੁੰਦਕ ਮਾੜੀ ਨੀ।
ਤੇਰੀ ਵੈਲੀ ਦੇ ਨਾਲ ਯਾਰੀ ਕੁੜੀਆਂ ਮਾਰਨ ਤਾਨਾ ਵੇ।
ਜੱਟ ਅਤੇ ਝੋਟੇ ਦੀ ਹੁੰਦੀ ਖੁੰਦਕ ਮਾੜੀ ਨੀ।